ਮੈਂ ਨਾ ਤੁਹਾਡੀ ਵੀਡੀਓਜ਼ ਆਪਣੀ ਮਾਤਾ ਨੂੰ ਪਾਈਆਂ ਸੀਗੀਆਂ। ਮੇਰੀ ਮਾਤਾ ਇੰਡੀਆ ਰਹਿੰਦੇ ਨੇ, ਆਪਣਾ ਆਕੂਪਾਈਡ ਪੰਜਾਬ ਦੇ ਵਿੱਚ।
ਅੱਛਾ, ਠੀਕ ਹੈ।
ਹਾਂਜੀ, ਇੰਡੀਅਨ ਆਕੂਪਾਈਡ ਪੰਜਾਬ ਦੇ ਵਿੱਚ।
ਹਾਂਜੀ ਹਾਂਜੀ।
ਤੇ ਮਾਤਾ ਨੂੰ ਅੱਜ ਇੱਕ ਭਿੰਚਿਆਂ ਚੋਂ ਸੀਗੀ ਕੋਈ ਜਨਾਨੀ ਪਿੰਡ 'ਚ ਇਦਾਂ ਹੀ, ਤੇ ਉਹ ਆ ਕੇ ਕਹਿੰਦੀ ਕਿ ਮੋਦੀ ਬਹੁਤ ਵਧੀਆ ਕਰ ਰਿਹਾ ਤੇ ਹੁਣ ਹਿੰਦੂ ਰਾਸ਼ਟਰ ਬਣੇਗਾ।
ਅੱਛਾ।
ਮਾਤਾ ਨੇ ਸਿੱਧਾ ਜਵਾਬ ਦਿੱਤਾ ਜੀ, ਕਹਿੰਦੀ ਹਿੰਦੂ ਰਾਸ਼ਟਰ ਤੇ ਮੈਨੂੰ ਤੇਰਾ ਪਤਾ ਨਹੀਂ ਕਦੋਂ ਬਣੇਗਾ ਕਦੋਂ ਨਹੀਂ, ਹੁਣ ਤਾਂ ਖਾਲਿਸਤਾਨ ਬਣੂ।
ਉਹ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹਾਂ,
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮਾਤਾ ਦੇ ਜਜ਼ਬੇ ਨੂੰ ਸਲਾਮ ਹੈ ਜੀ।
ਹਾਂਜੀ, ਸਾਡਾ ਕਿਸੇ ਵੀ ਤਰ੍ਹਾਂ ਦੇ ਕਿਸੇ ਵੀ ਆਪਾਂ ਸਾਡੇ ਫਾਦਰ ਸਾਹਿਬ ਹੈਗੇ ਨਹੀਂ ਜੀ, ਅਸੀਂ ਦੋ ਭਰਾ ਹਾਂ ਜੀ।
ਜੀ।
ਸਾਡਾ ਕਿਸੇ ਵੀ ਤਰ੍ਹਾਂ ਨਾਲ ਕਿਸੇ ਵੀ ਸੰਘਰਸ਼ ਨਾਲ ਕੋਈ ਵੀ ਸਾਡਾ ਉਹ ਨਹੀਂ ਰਿਹਾ ਸੀਗਾ ਜੀ ਹੁਣ ਤੋਂ ਪਹਿਲਾਂ।
ਠੀਕ ਹੈ।
ਤੁਹਾਡਾ ਸ਼ੋਅ ਮੈਂ ਇੱਥੇ ਆ ਕੇ ਦੇਖਣਾ ਸਟਾਰਟ ਕੀਤਾ ਜੀ। ਉਸ ਤੋਂ ਬਾਅਦ ਮੈਂ ਆਪਣੇ ਘਰੇ ਵੀ ਸ਼ੇਅਰ ਕੀਤੀਆਂ ਗੱਲਾਂ, ਸਭ ਕੁਝ ਕੀਤਾ ਹਨਾ।
ਜੀ ਜੀ।
ਤੇ ਪਰਿਵਾਰ 'ਚ ਇੰਨਾ ਕੁ ਜਜ਼ਬਾ ਆ ਗਿਆ, ਪਤਾ ਨਹੀਂ ਕੀ ਚੱਕਰ ਕੀ ਸੀ ਕਿ ਸੱਚੇ ਪਾਤਸ਼ਾਹ ਕਰਨ ਕਿ ਕੱਲ ਜੇ ਟਾਈਮ ਆਂਦਾ ਨਾ ਜੀ, ਮੈਂ ਇੱਥੇ ਬੈਠਾ ਜੀ ਆਪਣਾ US ਦੇ ਵਿੱਚ, ਮੈਂ ਕੱਲ ਜਾਊਂਗਾ ਜੀ ਪੰਜਾਬ।
ਲੱਖਾਂ ਦੀ ਗਿਣਤੀ 'ਚ ਨੌਜਵਾਨ, ਲੱਖਾਂ ਦੀ ਗਿਣਤੀ 'ਚ ਬਜ਼ੁਰਗ ਤਿਆਰ ਨੇ ਜੀ।